ਜਦੋਂ ਸ਼ੁਭਕਰਨ ਦੀ ਡੈਥ ਬਾਰੇ ਸੁਣਿਆ, ਸਾਡੇ ਬਠਿੰਡੇ ਦਾ ਹੀ ਬੱਚਾ, ਸਾਡੇ ਘਰ ਤੋਂ ਥੋੜੀ ਦੂਰ ਹੈ, ਉਦੋਂ ਸੋਚੋ ਵੀ ਮੈਂ ਇੱਕ ਮਾਂ ਹਾਂ, ਸਭ ਤੋਂ ਪਹਿਲਾਂ ਮੈਂ ਇੱਕ ਮਾਂ ਹਾਂ, ਤੇ ਇਹ ਦਰਦ ਮਾਂ-ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਨੇ। ਫਿਰ ਭੈਣਾਂ ਦੀ ਸਿਰ ਦਾ ਸਾਇਆ ਸੀ ਉਹ, ਛੋਟੀਆਂ ਛੋਟੀਆਂ ਭੈਣਾਂ, ਇੱਕ ਕਮਜ਼ੋਰ ਜਿਹੇ ਬਾਪ ਦਾ ਥੰਮ ਸੀ ਉਹ। ਮਾਂ 9 ਮਹੀਨੇ ਪਹਿਲਾਂ ਢਿੱਡ 'ਚ ਰੱਖਦੀ ਹੈ, ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮੈਂ ਉਹਨੂੰ ਪੜ੍ਹਾਉਂਗੀ, ਮੈਂ ਉਹਨੂੰ ਲਿਖਾਉਂਗੀ। ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੂਗਾ, ਮੇਰੇ ਦੁੱਖ ਸੁੱਖ ਦਾ ਮੈਨੂੰ ਸਾਂਭੂਗਾ। ਜਦੋਂ ਸ਼ੁਭਕਰਨ ਦੀ ਡੈਥ ਬਾਰੇ ਸੁਣਿਆ, ਸਾਡੇ ਬਠਿੰਡੇ ਦਾ ਹੀ ਬੱਚਾ, ਸਾਡੇ ਘਰ ਤੋਂ ਥੋੜੀ ਦੂਰ ਹੈ, ਉਦੋਂ ਸੋਚੋ ਵੀ ਮੈਂ ਇੱਕ ਮਾਂ ਹਾਂ, ਸਭ ਤੋਂ ਪਹਿਲਾਂ ਮੈਂ ਇੱਕ ਮਾਂ ਹਾਂ, ਤੇ ਇਹ ਦਰਦ ਮਾਂ-ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਨੇ। ਫਿਰ ਭੈਣਾਂ ਦੀ ਸਿਰ ਦਾ ਸਾਇਆ ਸੀ ਉਹ, ਛੋਟੀਆਂ ਛੋਟੀਆਂ ਭੈਣਾਂ, ਇੱਕ ਕਮਜ਼ੋਰ ਜਿਹੇ ਬਾਪ ਦਾ ਥੰਮ ਸੀ ਉਹ। ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਉਦੋਂ ਦਿਲ ਡਰ ਜਾਂਦਾ, ਡਰਦਾ ਡਰ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ, ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ, ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ? ਮਾਂ 9 ਮਹੀਨੇ ਪਹਿਲਾਂ ਢਿੱਡ 'ਚ ਰੱਖਦੀ ਹੈ, ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮੈਂ ਉਹਨੂੰ ਪੜ੍ਹਾਉਂਗੀ, ਮੈਂ ਉਹਨੂੰ ਲਿਖਾਉਂਗੀ। ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੂਗਾ, ਮੇਰੇ ਦੁੱਖ ਸੁੱਖ ਦਾ ਮੈਨੂੰ ਸਾਂਭੂਗਾ। ਕਹਿੰਦੇ ਜਦੋਂ ਇੱਕ ਬੱਚੇ ਦੀ, ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ, ਉਦੋਂ ਇੱਕ ਦੀ ਨਹੀਂ ਹੁੰਦੀ, ਉਦੋਂ ਪਤਾ ਨਹੀਂ ਨਾਲ ਕਿੰਨੇ ਜਣਿਆਂ ਦੀ ਮੌਤ ਹੁੰਦੀ ਹੈ, ਕਿੰਨੇ ਕਰੋੜਾਂ ਸੁਪਨਿਆਂ ਦੀ ਮੌਤ। ਕਿਉਂਕਿ ਮੈਂ ਇਸ ਦਰਦ ਚੋਂ ਲੰਘ ਰਹੀ ਹਾਂ। ਮੇਰਾ ਬੇਟਾ 27-28 ਸਾਲ ਦਾ, ਹੁਣ 27-28 ਦਿਨ ਹੋ ਗਏ, ਉਹ ਫਿਰ ਮਤਲਬ ਕਾਫੀ ਢਿੱਲਾ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ। ਕਹਿੰਦੇ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦੀ, ਜੇ ਘੰਟਾ ਬੱਚਾ ਵੱਧ ਸੌਂ ਜੇ ਨਾ ਤੇ ਮਾਂ ਉਹਦੇ ਕੋਲੇ 10 ਗੇੜੇ ਕੱਢਦੀ ਆ ਵੀ ਕਿਉਂ ਸੁੱਤਾ ਪਿਆ ਹੈ, ਉੱਠ ਘਰ ਸੁੰਨਾ ਹੈ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ। ਜਦੋਂ ਸ਼ੁਭਕਰਨ ਦੀ ਡੈਥ ਬਾਰੇ ਸੁਣਿਆ, ਸਾਡੇ ਬਠਿੰਡੇ ਦਾ ਹੀ ਬੱਚਾ, ਸਾਡੇ ਘਰ ਤੋਂ ਥੋੜੀ ਦੂਰ ਹੈ, ਉਦੋਂ ਸੋਚੋ ਵੀ ਮੈਂ ਇੱਕ ਮਾਂ ਹਾਂ, ਸਭ ਤੋਂ ਪਹਿਲਾਂ ਮੈਂ ਇੱਕ ਮਾਂ ਹਾਂ, ਤੇ ਇਹ ਦਰਦ ਮਾਂ-ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਨੇ। ਫਿਰ ਭੈਣਾਂ ਦੀ ਸਿਰ ਦਾ ਸਾਇਆ ਸੀ ਉਹ, ਛੋਟੀਆਂ ਛੋਟੀਆਂ ਭੈਣਾਂ, ਇੱਕ ਕਮਜ਼ੋਰ ਜਿਹੇ ਬਾਪ ਦਾ ਥੰਮ ਸੀ ਉਹ। ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਉਦੋਂ ਦਿਲ ਡਰ ਜਾਂਦਾ।
ਡਰਦਾ ਡਰਦਾ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ, ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ, ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ? ਮਾਂ 9 ਮਹੀਨੇ ਪਹਿਲਾਂ ਢਿੱਡ 'ਚ ਰੱਖਦੀ ਹੈ, ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮੈਂ ਉਹਨੂੰ ਪੜ੍ਹਾਉਂਗੀ, ਮੈਂ ਉਹਨੂੰ ਲਿਖਾਉਂਗੀ। ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੂਗਾ, ਮੇਰੇ ਦੁੱਖ ਸੁੱਖ ਦਾ ਮੈਨੂੰ ਸਾਂਭੂਗਾ। ਕਹਿੰਦੇ ਜਦੋਂ ਇੱਕ ਬੱਚੇ ਦੀ, ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ, ਉਦੋਂ ਇੱਕ ਦੀ ਨਹੀਂ ਹੁੰਦੀ, ਉਦੋਂ ਪਤਾ ਨਹੀਂ ਨਾਲ ਕਿੰਨੇ ਜਣਿਆਂ ਦੀ ਮੌਤ ਹੁੰਦੀ ਹੈ, ਕਿੰਨੇ ਕਰੋੜਾਂ ਸੁਪਨਿਆਂ ਦੀ ਮੌਤ। ਕਿਉਂਕਿ ਮੈਂ ਇਸ ਦਰਦ ਚੋਂ ਲੰਘ ਰਹੀ ਹਾਂ। ਮੇਰਾ ਬੇਟਾ 27 28 ਸਾਲ ਦਾ, ਉਹਨੂੰ 27 28 ਦਿਨ ਹੋ ਗਏ, ਉਹ ਫਿਰ ਮਤਲਬ ਕਾਫੀ ਢਿੱਲਾ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ, ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ। ਕਹਿੰਦੇ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦੀ। ਜੇ ਘੰਟਾ ਬੱਚਾ ਵੱਧ ਸੌਂ ਜੇ ਨਾ, ਤੇ ਮਾਂ ਉਹਦੇ ਕੋਲੇ 10 ਗੇੜੇ ਕੱਢਦੀ ਆ ਵੀ ਕਿਉਂ ਸੁੱਤਾ ਪਿਆ ਹੈ, ਉੱਠ, ਘਰ ਸੁੰਨਾ ਹੈ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ, ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ।